ਮਾਨ ਸਾਹਿਬ, ਸਦੀਕ ਸਾਹਿਬ ਦੇ ਤੇ ਰਣਜੀਤ ਕੌਰ ਜੀ ਦੇ ਨਾਲ ਜਦੋਂ ਤੁਸੀਂ ਜੁੜ ਗਏ ਹੋ, ਕਿੰਨੇ ਕੁ ਵਰੇ ਲਗਾਤਾਰ ਕੰਮ ਕੀਤਾ ਇਕੱਠਿਆਂ? ਕੋਈ ਅੰਦਾਜ਼ਾ ਹੈ?
ਅਸੀਂ ਵੇਖੋ 65 66 ਤੋਂ ਸ਼ੁਰੂ ਹੋ ਗਏ।
ਜੀ।
66 ਤੋਂ ਸ਼ੁਰੂ ਹੋਏ, ਫਿਰ ਅਸੀਂ ਫਿਲਮਾਂ ਬਣਾਈਆਂ ਆ ਕੇ 78, 80, 20 20 20 20 22 ਸਾਲ ਰਹੇ ਮੈਨੂੰ ਲੱਗਦਾ, 20 20 22 ਸਾਲ।
ਵਾਹ ਜੀ।
ਕੋਈ ਫਿਰ ਫਿਲਮ ਥੋੜ੍ਹਾ ਜਿਹਾ ਦੂਜੇ ਹਾਲਾਤ ਆ ਗਏ ਪੰਜਾਬ 'ਚ, ਅੱਤਵਾਦ
ਹਾਲਾਤ ਥੋੜ੍ਹੇ ਵਿਗੜ ਗਏ
ਜੀ ਜੀ ਜੀ
ਵਾਲੇ,
ਜੀ।
ਜੀ।
ਤਾਂ ਉਸ ਫਿਰ ਮੈਂ ਬੰਬੇ ਚਲਾ ਗਿਆ।
ਜੀ।
ਉਹ ਫਿਰ ਇੱਥੇ ਪਰ ਕੁਛ ਹਾਲਾਤ ਮਾੜੇ ਰਹੇ ਨੇ।
ਲਾਸਟ ਤੁਹਾਡੀ ਮੇਰਾ ਖਿਆਲ ਪਟੋਲਾ ਸੀ।
20 ਸਾਲ।
ਪਟੋਲਾ ਜੀ।
ਹਾਂ, ਪਟੋਲਾ, ਪਟੋਲਾ। ਹਾਂ, ਇਹ 86 ਚ ਆਈ ਹੈ।
ਜੀ।
86 ਹੈ, 4 20 ਸਾਲ ਤੋਂ ਹੋ ਹੀ ਗਏ।
ਪਟੋਲਾ ਸ਼ਾਇਦ ਚਮਕੀਲਾ ਦਾ ਗਾਣਾ ਸੀਗਾ।
ਹਾਂ, ਚਮਕੀਲਾ ਵੀ ਸੀਗਾ।
ਹਾਂ, ਚਮਕੀਲਾ ਵੀ ਸੀਗਾ ਇਹ 'ਚ। ਉਹ ਚਮਕੀਲੇ ਦਾ ਤਾਂ ਗਾਣਾ ਤਾਂ ਆਪਦਾ ਹੀ ਲਿਖਿਆ ਹੋਇਆ ਸੀ।
ਹਾਂਜੀ, ਉਹ ਆਪ ਦਾ ਲਿਖਿਆ
ਹਾਂ ਹਾਂ,
ਜੀ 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 ਜੀ।
ਸੀ ਮਿਊਜ਼ਿਕ ਉਹਨੂੰ ਚੇਂਜ ਕੀਤਾ, ਸਦੀਕ ਸਾਹਿਬ ਦਾ ਮਿਊਜ਼ਿਕ ਸੀ ਉਹਦੇ 'ਚ।
ਪਿਕਚਰਾਈਜ਼ ਨੇ ਕੀਤਾ ਹੈਗਾ। ਹਾਂ ਹਾਂ ਹਾਂ, ਮਿਊਜ਼ਿਕ ਸਦੀਕ ਨੇ ਕੀਤਾ ਸੀਗਾ।
ਹਾਂ ਜੀ ਜੀ ਜੀ।
ਹਾਂ, ਪਟੋਲਾ ਸੀ ਅੱਜ।
ਤੇ ਇੰਨੇ ਸਮੇਂ 'ਚ ਸਦੀਕ ਸਾਹਿਬ ਔਰ ਰਣਜੀਤ ਕੌਰ ਦੀ ਜੋੜੀ ਨੇ ਕਿੰਨੇ ਕੁ ਗੀਤ ਤੁਹਾਡੇ ਗਾਏ ਨੇ, ਅੰਦਾਜ਼ਾ ਹੈ? ਗਿਣਤੀ ਤੋਂ ਬਾਹਰ ਹੀ ਕੰਮ।
ਉਹ ਨਾ ਨਾ ਨਹੀਂ ਪਤਾ ਗਿਣਤੀ, ਹੁਣ ਵੀ ਕਈ ਵਾਰ ਗਿਆ, ਕਈ ਆਮ ਤੌਰ ਪੁੱਛ ਰਹੇ ਤਾਂ ਪਤਾ ਗਿਣਤੀ ਫਿਰ ਵੀ ਨਾ ਕੋਈ ਗਿਣਤੀ ਗੁਣਤੀ ਨਹੀਂ ਕੀਤੀ।
ਮੇਰੇ ਖਿਆਲ ਕੋਈ 250-300 ਗੀਤ ਤੇ ਹੋਏਗਾ।
ਪਤਾ ਨਹੀਂ ਹੋਊਗਾ ਕਈ ਵਾਰ।
ਹਾਂ, ਹੋਊਗਾ ਸੈਂਕੜਿਆਂ 'ਚ।
ਇੰਨਾ ਤੇ ਹੋਏਗਾ।
ਅਸਲ ਦੇਖੀ ਹੈ ਨਾ,
ਹਾਂਜੀ।
ਜਦੋਂ ਉਦੋਂ ਗਾਣੇ ਸਾਰੇ ਹਿੱਟ ਹੁੰਦੇ ਸੀ,
ਜੀ
ਜੀ।
ਜਦੋਂ ਹਿੱਟ ਹੋਣ ਨਾ ਸਾਰੇ ਹੀ ਗਾਣੇ, ਉਦੋਂ ਲੱਗਦਾ ਕਈ ਹਜ਼ਾਰਾਂ ਹੈ,
ਹਾਂਜੀ। ਜਾਂ ਕਈ ਹਜ਼ਾਰਾਂ, ਬਿਲਕੁਲ ਬਿਲਕੁਲ।
ਜੀ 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 ਜੀ।
ਠੀਕ ਨੀ?
ਹਾਂਜੀ।
ਜਦੋਂ ਕਈ ਅਣਗੌਲੇ ਪਏ ਰਹਿੰਦੇ ਨੇ, ਉਹ ਤਕਰੀਬਨ ਸਾਰੇ ਹੀ ਗਾਣੇ ਹਿੱਟ ਹੁੰਦੇ ਸੀ।
ਹਾਂਜੀ। ਠੀਕ ਹੈ ਜੀ।
ਤਾਂ 20 ਸਾਲ ਹੋ ਗਏ, ਤੇ ਜੇ ਮਿਸਾਲ ਦੇ ਤੌਰ ਤੇ 10-10 ਵੀ ਕਰੀਏ, ਹੋ ਗਏ ਦੋ ਢਾਈ ਤਿੰਨ ਤਾਂ ਹੋ ਹੀ ਗਿਆ ਹੋਣਾ।
ਇੰਨਾ ਹੋ ਗਿਆ ਹੋਣਾ ਜੀ।
250-300 ਤਾਂ ਹੋ ਹੀ ਜਾਂਦੇ ਨੇ।
ਜੀ ਜੀ ਜੀ।
ਤੇ ਪਤਾ 15-15 ਗਾਣੇ ਵੀ ਕਰ ਦਿੰਦੇ ਸੀ ਸਾਲ ਦੇ।
ਹਾਂਜੀ ਹਾਂਜੀ।
ਜੀ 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 ਜੀ
ਬਾਅਦ ਚ ਆ ਕੇ ਤਾਂ ਉਹ ਵੱਡੇ ਪੱਥਰ ਤੇ ਆ ਗਏ ਸੀਗੇ।
ਜੀ।
ਹੋ ਗਏ ਹੁਣ 20 ਸਾਲ।
ਬੰਬੇ ਜਾ ਕੇ ਤੁਸੀਂ Sukhwinder ਹੋਰੀਂ ਤੁਹਾਡੇ ਟੱਚ 'ਚ ਆਉਂਦੇ ਹੈ ਨਾ, ਔਰ ਉਹਨਾਂ ਨੂੰ ਤੁਸੀਂ ਰਿਕਾਰਡ ਕੀਤਾ।
Sukhwinder, Sukhwinder, Dilshad Akhtar.
ਦਿਲਸ਼ਾਦ ਜੀ ਆਏ।
ਪਹਿਲਾਂ ਮੈਂ ਕੀਤੀ ਬੰਬੇ ਜਾ ਕੇ Manmohan Singh ਹੋਰਾਂ ਦੀ
ਜਵਾਬ ਦੇਈ ਜਾਂਦੀ ਆ।
ਯਾਦ ਦੇ Manmohan Singh ਮੇਰੇ ਆਪਣਾ
ਆਇਓ ਮੇਰੇ ਰੱਬਾ, ਕਿਆ ਬਾਤ ਆ, ਜਿਹੜੇ ਡਾਇਰੈਕਟਰ ਨੇ।
ਜੀ ਜੀ। ਡਾਇਰੈਕਟਰ ਜੀ।
ਡਾਇਰੈਕਟਰ ਨੇ Manmohan ਸਿੰਘ, ਮੇਰੀ ਯਾਦ ਆ, ਉਹ ਕੀਤੀ।
ਜੀ ਜੀ ਜੀ।
ਤੇ ਫਿਰ ਹੋਰ ਕੋਈ ਮੇਰੇ ਯਾਦ ਨਹੀਂ ਆ ਰਿਹਾ ਹੈਗਾ। ਇੱਕ ਮੰਗਲ ਸੀਗਾ ਇੰਗਲੈਂਡ ਤੋਂ ਆਇਆ ਉਹ।
ਮੰਗਲ ਸਿੰਘ, ਉਹ Mohinder Kapoor ਹੋਰਾਂ ਨੂੰ ਵੀ ਤੁਸੀਂ ਕੀਤਾ।
ਹਾਂ, Mohinder Kapoor ਨੇ ਬਹੁਤ ਸਾਰੇ ਗਾਣੇ ਕੀਤੇ।
ਜੀ ਜੀ।
Mohinder Kapoor ਦੀ ਮੇਰੀ ਯਾਦ ਐਲਬਮ ਕੀਤੀ ਸੀ, ਇੰਗਲੈਂਡ ਗਿਆ ਮੈਂ।
ਜੀ।
ਤਾਂ ਇੰਗਲੈਂਡ ਗਏ ਅਸੀਂ ਤੇ ਦਿਨ ਸੀ ਸਾਡੇ ਕੋਲ ਤਿੰਨ।
ਅੱਛਾ ਜੀ।
Mohinder Kapoor ਦਾ ਉਹ ਕਹਿੰਦੇ ਕਿ ਬਾਹਰ ਗਾਣੇ ਕੋਈ ਨਹੀਂ ਲਿਖਿਆ ਸੀ।
ਅੱਛਾ ਜੀ।
ਉੱਥੇ ਗਏ ਤੇ ਉੱਥੇ ਮੈਂ ਕਿਹਾ ਯਾਰ ਅਸੀਂ ਹੋਟਲ ਠਹਿਰੇ, ਉਹ ਗੋਰਿਆਂ ਦਾ ਹੋਟਲ ਮੈਨੂੰ ਲੱਗਿਆ, ਮੈਂ ਇੱਥੇ ਬਹਿ ਕੇ ਪੰਜਾਬੀ ਗਾਣੇ ਮੈਂ ਇੱਥੇ ਲਿਖੇ ਜਾਣੇ।
ਅੱਛਾ ਜੀ।
ਮੈਂ ਕਿਹਾ ਯਾਰ ਕਿਸੇ ਦੋਸਤ ਕੋਲ ਚੱਲਣਾ।
ਠੀਕ ਆ।
ਇੱਕ ਮੇਰੇ ਦੋਸਤ ਦਾ ਬ੍ਰਦਰ ਰਹਿੰਦਾ ਇੱਥੇ ਸਾਊਥ ਹਾਲ, ਮੈਂ ਰਾਤ ਨੂੰ ਉਹਦੇ ਕੋਲ ਰਹਿਣਾ ਤੇ 2 ਦਿਨ ਸਾਡੇ ਕੋਲ, ਦੋਵਾਂ ਦਿਨਾਂ 'ਚ ਮੈਂ 10 ਗਾਣੇ ਉੱਥੇ ਲਿਖੇ ਸਟੂਡੀਓ 'ਚ।
ਅੱਛਾ ਜੀ। ਠੀਕ ਹੈ। ਵਾਹ ਜੀ ਵਾਹ।
ਵਾਹ ਜੀ ਵਾਹ।
ਇੰਗਲੈਂਡ 'ਚ ਬੜੀ ਚੱਲੀ ਉਹ ਐਲਬਮ, ਭਾਬੀ ਗੱਲ ਨਾ ਕਰੇ।
ਠੀਕ ਹੈ। ਠੀਕ ਹੈ ਜੀ।
ਅਸੀਂ 10 ਗਾਣੇ ਉੱਥੇ ਹੀ ਮੈਂ ਲਿਖੇ, ਉੱਥੇ ਹੀ Mohinder Kapoor ਨੇ ਗਾ ਲਏ।
ਵਾਹ ਜੀ। ਠੀਕ ਹੈ ਜੀ।
ਤੇ ਮਿਊਜ਼ਿਕ ਬਾਅਦ 'ਚ ਉਹਨਾਂ ਨੇ ਇੰਗਲੈਂਡ ਉਦੋਂ ਨਵਾਂ ਚੱਲ ਪਿਆ ਸੀ ਕੰਮ ਸਿਸਟਮ, ਉਹਨਾਂ ਵਾਲਿਆਂ ਨੇ, ਉਹਨਾਂ ਵਾਲਿਆਂ ਨੇ।
ਹਾਂਜੀ ਹਾਂਜੀ, ਉਹ ਉਹਨਾਂ ਬਣਾ ਲਿਆ ਆਪੇ।
ਪਰ ਉਦੋਂ ਪਹਿਲਾਂ Sukhwinder ਗਾਉਂਦਾ ਤਾਂ ਬਹੁਤ ਅੱਛਾ ਸੀ, ਪਰ ਵਿਚਾਰੇ ਨੂੰ ਵਕਤ ਨਹੀਂ ਮਿਲ ਰਿਹਾ।
ਠੀਕ ਹੈ ਜੀ। ਰੂਪ ਦੇ।
ਮੈਨੂੰ ਯਾਦ ਮਿਊਜ਼ਿਕ ਡਾਇਰੈਕਟਰ ਬਣਿਆ ਇਹ, ਇਹਨੇ ਮਿਊਜ਼ਿਕ ਕੀਤਾ, ਤੂਤੀਆਂ ਵੀ ਕੀਤਾ ਇਹਨੇ।
ਹਾਂਜੀ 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 ਹਾਂ, ਧੀਰਜ ਹੋਰੀ ਨਾਲ ਇਹਨਾਂ ਦੇ।
ਇੱਕ ਸੀ ਮੁੰਡਾ ਨਾ, ਇੱਕ ਮੇਰਾ ਸੀ ਬੜੇ ਮਸ਼ਹੂਰ ਹੋਇਆ ਅੰਮ੍ਰਿਤਸਰੀਆ ਮੁੰਡਿਆ ਹੋਵੇ, ਕੱਚੀਆਂ ਕਲੀਆਂ ਨਾ ਤੋੜ,
ਕੱਚੀਆਂ ਕਲੀਆਂ ਨਾ ਤੋੜ।
ਜੀ ਜੀ ਜੀ।
ਐਲਬਮ ਕੀਤੀ ਸੀ, ਮੁੰਡਾ ਸੀ ਇੰਗਲੈਂਡ ਦਾ, ਉਹ ਗਾਉਣਾ ਗੁਣਾ ਤਾਂ ਐਸਾ ਵੈਸਾ ਆਉਂਦਾ ਸੀ ਉਹਨੂੰ, ਪਰ ਕੰਮ ਗਾਣੇ ਬਹੁਤ ਅੱਛੇ ਸੀ ਉਹ।
ਅੱਛਾ ਜੀ। ਅੱਛਾ, ਦਿਲਸ਼ਾਦ ਹੋਰੀ ਵੀ ਆਏ ਤੁਹਾਡੇ ਨਾਲ, ਤੁਸੀਂ ਕਈ ਐਲਬਮਸ ਕੀਤੀਆਂ।
ਇਹਨੇ Sukhwinder ਨੇ ਕੀਤਾ ਮਿਊਜ਼ਿਕ ਉਹਦਾ। ਦਿਲਸ਼ਾਦ ਬਾਅਦ 'ਚ ਆਇਆ, ਦਿਲਸ਼ਾਦ ਤਾਂ
ਹਾਂ, ਬਾਅਦ ਚ। ਔਰ ਉਹਨਾਂ ਤੋਂ ਬਾਅਦ ਗੱਲ ਕਰੀਏ, ਤੁਸੀਂ ਲੰਮੇ ਸਮੇਂ ਤੋਂ Harbhajan Maan ਜੀ ਦੇ ਨਾਲ ਜੁੜੇ ਹੋ ਤੇ ਚਲੋ ਤੁਹਾਡਾ ਸਫ਼ਰ ਇਹ ਅੱਜ ਤੱਕ ਜਾਰੀ ਆ, ਮੇਰਾ ਖਿਆਲ 20 ਸਾਲ ਤੋਂ ਉੱਪਰ ਦਾ ਸਮਾਂ ਹੋ ਗਿਆ।
ਹਾਂ ਬਾਅਦ ਚ Harbhajan ਆ ਗਿਆ। ਹਾਂ, ਅਸਲ ਕੀ ਹੈ ਨਾ, ਮੈਨੂੰ ਨਾ ਉਹ ਜੋ ਫਿਰਦੇ ਹੁੰਦੇ ਨਾ, ਉਹ ਆਟੇ ਵਾਲੀ ਗਾਂ ਜੀ ਫਿਰਦੀ ਸੀ, ਜਿਹੜਾ ਮਰਜ਼ੀ ਪੇੜਾ ਦਿੱਤਾ ਉਹ ਦੁਕਾਨ ਤੇ ਚਲੀ ਗਈ।
ਠੀਕ ਹੈ ਜੀ।
ਮੇਰੀ ਸੁਭਾਅ ਨਹੀਂ ਪਹਿਲਾਂ ਤੋਂ ਹੀ, ਮੈਂ ਜਿੱਥੇ ਬਹਿ ਗਿਆ, ਜਿਹੜਾ ਇਹਦਾ ਜੁੜ ਗਿਆ ਜੁੜ ਗਿਆ, ਬਾਕੀ ਫਿਰ ਉਹਦੇ ਨਾਲ ਪੂਰੀ ਤਰ੍ਹਾਂ ਜੁੜਿਆ ਮੈਂ, ਉਹਦੇ ਨਾਲ ਪੂਰੀ ਤਰ੍ਹਾਂ ਜੁੜਿਆ।
ਹਾਂਜੀ। ਮੈਂ ਉਹੀ ਗੱਲ ਕਰਨ ਲੱਗਾ ਵੀ
ਐਵੇਂ ਕੱਚਾ ਪਿੱਲੀ ਮੈਨੂੰ ਜਿਹੜੀ ਨਾ ਐਵੇਂ ਕਰੀ ਜਾਣੀ, ਜਿਹਨੂੰ ਅੰਡਰਸਟੈਂਡਿੰਗ ਹੋ ਗਈ ਤਾਂ ਹੋ ਗਈ।
ਮੈਂ ਗੱਲ ਉਹ ਕਰਨ ਲੱਗਾ ਸੀ ਵੀ ਇਹ Harbhajan Maan ਜੀ ਤੋਂ ਬਾਅਦ ਕੋਈ ਐਸਾ ਕਲਾਕਾਰ ਹੋਰ ਨਹੀਂ ਆ ਜਿਹੜਾ ਤੁਹਾਡੇ ਨਾਲ ਇੱਦਾਂ ਜੁੜ ਸਕੇ ਜਾਂ ਤੁਹਾਨੂੰ ਅੱਜ ਤੱਕ ਨਾ ਮਿਲਿਆ ਹੋਵੇ?
ਨਹੀਂ ਪਹਿਲਾਂ ਵੇਖੋ, ਨਹੀਂ ਵੇਖੋ, ਦਿਲਸ਼ਾਦ ਦੀਆਂ ਕਾਫੀ ਸਾਰੀਆਂ ਕੀਤੀਆਂ, ਹਾਂ ਹਾਂ, Sukhwinder ਦੀਆਂ 4-5 ਇਹਦੀਆਂ ਵੀ ਕਈ ਐਲਬਮਾਂ ਕੀਤੀਆਂ, ਕਾਫੀ ਹੋਣਗੇ ਨਾ।
ਜੀ। ਦੇਸੀ ਬਾਂਦਰੀ ਵਲਾਤੀ ਜੀ। ਜੀ ਜੀ ਜੀ। ਤਨਵੀਰ ਗੋਗੀ।
ਹਾਂ ਹਾਂ, ਬਹੁਤ ਸਾਰੇ ਜਿਹੜੀ ਕਾਫੀ ਸਾਰੇ ਮੁੰਡੇ ਆਏ ਗਏ ਨੇ।
ਜੀ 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 ਜੀ।
ਤਾਂ ਹਾਂ, ਮਗਰ ਭਾਈ ਜਦੋਂ ਆ ਗਿਆ ਨਾ, ਜਿਵੇਂ ਫਿਰ ਇੱਕ ਹੁੰਦਾ ਨਾ ਜੁੜ ਜਾਂਦਾ ਵੀ ਚਲੋ ਯਾਰ ਇੱਕ ਵਾਰ ਕਰਨਾ ਹੀ ਹੈ।
ਬਿਲਕੁਲ।
ਫਿਰ ਫਿਲਮਾਂ ਸ਼ੁਰੂ ਹੋ ਗਈਆਂ ਪੰਜਾਬੀ ਦੁਬਾਰਾ
ਜੀ। ਹਾਂਜੀ, ਦੁਬਾਰਾ।
ਜੀ ਜੀ ਜੀ।
ਹੈ ਵੀ, ਉਹ ਫਿਰ ਹਰ ਸਾਲ ਸਾਲ 'ਚ ਇੱਕ ਫਿਲਮ ਕਰਨੀ, ਇੱਕ ਐਲਬਮ ਕਰ ਦੇਣੀ, ਦੋ, ਫਿਰ ਕਹਿਣਾ ਬਹੁਤ ਇੰਨਾ ਇੰਨਾ ਕੀ ਅੱਛਾ ਲਿਖਿਆ ਜਾ ਸਕਦਾ ਕਿ ਨਹੀਂ, ਕਿੰਨਾ ਕੁ ਮੱਥਾ ਮਾਰੀ ਜਾਊਗਾ ਬੰਦਾ।
ਜੀ ਜੀ। ਇੰਨਾ ਬਿਲਕੁਲ ਬਿਲਕੁਲ ਸਹੀ ਗੱਲ ਹੈ।
ਅੱਛਾ ਮਾਨ ਸਾਹਿਬ, Harbhajan Maan ਜੀ ਤੇ ਆਪਾਂ ਆਉਂਦੇ ਆ, ਉਸ ਤੋਂ ਪਹਿਲਾਂ ਇੱਕ ਮੇਰੇ ਦਿਮਾਗ 'ਚ ਸਵਾਲ ਆ ਰਿਹਾ ਤੁਹਾਡੇ ਗੀਤਾਂ ਬਾਰੇ ਕਿ ਤੁਸੀਂ ਜਿਵੇਂ ਦੱਸਿਆ ਤੁਸੀਂ ਪੜ੍ਹਾਈ ਕੀਤੀ, ਪੜ੍ਹਾਈ ਤੋਂ ਬਾਅਦ ਕਾਲਜ, ਕਾਲਜ ਤੋਂ ਬਾਅਦ ਤੁਸੀਂ ਇੱਧਰ ਜੁੜ ਗਏ, ਲੇਕਿਨ ਤੁਹਾਡੇ ਜਿਹੜੇ ਗੀਤਾਂ ਦੇ ਕਰੈਕਟਰ ਨੇ, ਤੁਹਾਡੇ ਜਿਹੜੇ ਗੀਤਾਂ ਦੇ ਪਾਤਰ ਹੁੰਦੇ ਆ, ਉਹ ਪਿਓਰ ਪੇਂਡੂ, ਜਿਨ੍ਹਾਂ ਬਾਰੇ ਆਪਾਂ ਉਸ ਦੌਰ ਦੇ ਵਿੱਚ 50, 60, 65 ਸਾਲ ਦੀ ਤੁਸੀਂ ਗੱਲ ਕਰ ਰਹੇ ਹੋ, ਉਹਨਾਂ ਦੇ ਨਾਲ ਤੁਸੀਂ ਵਿਚਰੇ ਨਹੀਂ ਹੋ ਇੰਨਾ, ਕਿਉਂਕਿ ਤੁਸੀਂ ਪੜ੍ਹਦੇ ਰਹੇ ਹੋ, ਫਿਰ ਵੀ ਉਹਨਾਂ ਦੀ ਜਿਵੇਂ ਬਹਿ ਕੇ ਬੋਹੜ ਦੀ ਛਾਵੇਂ ਸਭ ਨੂੰ ਕੰਢਾ ਕੰਢਾ ਵਰਤਾਵੇਂ, ਰੀਠੇ ਜਿੰਨੀ ਆਪ ਖਾ ਜਾਵੇਂ, ਮਤਲਬ ਇੰਨਾ ਕਰੈਕਟਰ ਦੀ ਜਿਹੜੀ ਇਹਨਾਂ ਦੇ ਲੋਕਾਂ ਦੇ ਨਾਲ ਤੁਸੀਂ ਬਕਾਇਦਾ ਵਿਚਰਦੇ ਰਹੇ ਹੋ ਇਹੋ ਜਿਹੇ ਲੋਕਾਂ ਦੇ ਨਾਲ ਜਾਂ?
ਜੀ ਹਾਂ, ਜੀ ਹਾਂ, ਬਿਲਕੁਲ ਜੀ ਜੀ। ਨਹੀਂ, ਅਸਲ ਕੀ ਹੈ ਨਾ, ਜਿਹੜੀ ਆਬਜ਼ਰਵੇਸ਼ਨ ਹੈ ਨਾ ਬੰਦੇ ਦੀ,
ਜੀ ਜੀ।
ਆਬਜ਼ਰਵੇਸ਼ਨ ਥੋੜ੍ਹੀ ਜਿਹੀ ਹੋਣੀ ਚਾਹੀਦੀ ਕਿਸੇ ਕਰੈਕਟਰ ਨੂੰ ਪੜ੍ਹਨ ਵਾਸਤੇ।
ਪੜ੍ਹਨ ਵਾਸਤੇ, ਬਿਲਕੁਲ ਜੀ।
ਉਹ ਇੰਨੇ ਚਿਰ 'ਚ ਵੀ ਪੜ੍ਹਿਆ ਜਾ ਸਕਦਾ ਹੈ।
ਜੀ।
ਜੀ।
ਹੈ, ਕਿਉਂਕਿ ਮੈਂ ਜੋ ਬਰਿਆ ਪਿੰਡ ਦਾ ਸਰਪੰਚ ਬਚਪਨ ਤੋਂ।
ਜੀ।
ਇੱਕ ਬੰਦਾ ਕੋਲੋਂ ਇੱਕ ਆਪਾਂ ਸਾਰੇ ਤਾਂ ਨਹੀਂ ਸਬਜ਼ੀ ਖਾਂਦੇ, ਇੱਕ ਦਾਣਾ ਹੀ ਰੋਣੇ ਆਪਾਂ।
ਹਾਂਜੀ।
ਹੈ ਵੀ ਹਾਂ, ਤੇ ਕਈ ਦਿਲਚਸਪ ਬੰਦੇ ਆ ਜਾਂਦੇ ਨੇ।
ਸਵਾਦ ਵੇਖਣ ਲਈ।
ਹੈ ਜੀ।
ਜੀ।
ਉਸ ਜ਼ਮਾਨੇ 'ਚ ਆਮ ਤੌਰ 'ਤੇ ਅਫੀਮ ਖਾ
ਅਮਲੀ ਵਗੈਰਾ, ਹਨਾ?
ਉਸ ਵਕਤ ਦੇ ਜਿਹੜੇ ਨਾ ਇਹ ਕਰੈਕਟਰ ਉੱਭਰਵੇਂ ਕਰੈਕਟਰ ਹੁੰਦੇ ਸੀ।
ਜੀ।
ਵਾਹ।
ਉੱਭਰਵਾਂ ਸੀਗਾ।
ਔਰ ਖਾਸ ਕਰ ਜੋ ਉਹਨਾਂ 'ਚ ਤਸ਼ਕਰਬਾਜ਼ੀ ਸੀ ਨਾ, ਜੋ ਹਾਸਾ ਸੀ ਉਹਨਾਂ 'ਚ ਇੱਕ ਹੈ ਜੀ।
ਜੀ। ਜੀ।
ਤੁਹਾਡੇ ਅਮਲੀਆਂ ਬਾਰੇ ਕਾਫੀ ਗਾਣੇ ਨੇ, ਕਾਫੀ।
ਮੈਂ ਅੱਜ ਵੀ ਕਈ ਵਾਰ ਅਸੀਂ ਗੱਲਾਂ ਕਰ ਲਈਆਂ ਉਹਨਾਂ ਦੀਆਂ,
ਜੀ।
ਜੀ।
ਉਹ ਉਹਨਾਂ 'ਚ ਅੱਜ ਵੀ ਗੱਲ ਹੈਗੀ ਹੈ।
ਹਾਂਜੀ।
ਜੀ ਜੀ ਜੀ।
ਅੱਜ ਵੀ ਜਿਹੜੇ ਬੰਦੇ ਹੈਗੇ ਆ ਨਾ, ਉਹ ਗੱਲ ਕਰਦੇ ਆ ਟਿਕਾ ਕੇ।
ਜੀ।
ਜੀ ਜੀ ਜੀ।
ਹੈ ਜੀ।
ਫਿਰ ਸਿਰਫ ਉਹਨਾਂ ਦਾ ਕਰੈਕਟਰ ਨਹੀਂ ਲਿਖਦੇ ਤੁਸੀਂ, ਉਹਨਾਂ ਦੇ ਅੰਦਰ ਦੀ ਭਾਵਨਾ ਕੀ ਆ। ਜਿਵੇਂ ਉਹ ਹੁੰਦਲ ਜੀ ਨੇ ਗੱਲ ਕੀਤੀ ਸੀਗੀ, ਤਿੰਨ ਲਿਆਊਂ ਭੇਡਾਂ, ਮਤਲਬ ਉਹਦੀ ਅੰਦਰ ਦੀ ਭਾਵਨਾ ਕੀ ਆ ਉਸ ਬੰਦੇ ਦੀ, ਉਹਨੂੰ ਲਿਖਣਾ।
ਹਾਂ ਹਾਂ, ਹਾਂ, ਉਹ ਉਸ ਜ਼ਮਾਨੇ ਜਾਣੀ ਉਹ ਆਪਦੀ ਇਕੋਨਮੀ ਆਪ ਹੀ,
ਔਰ ਇਹ ਮੇਰੇ ਖਿਆਲ ਤੁਹਾਡੇ ਸੋਚਦਾ ਕੀ ਆ ਉਹ,
ਹਾਂ, ਆਪਦੀ ਇਕੋਨਮੀ ਆਪ ਹੀ ਵਧਾਉਣ ਦੀ ਗੱਲ ਕਰਦਾ।
ਉਹ ਵਕਤ ਦੀ ਇਕੋਨਮੀ ਦਾ ਪੂਰਾ
ਪੂਰੀ ਕੱਢ ਕੇ ਰੱਖ ਦੋ
ਮਾਲਕ ਬਣਿਆ ਫਿਰ।
ਬੜਿਆ ਬੈਠਾ ਹੋਇਆ ਉਹ ਹੈ ਜੀ।
ਵੀ ਉਹ ਸੋਚਦਾ ਕੀ ਆ, ਉਹ ਵੀ ਤੁਸੀਂ ਬਕਾਇਦਾ ਹਨਾ ਉਹਦੀ ਕਲਪਨਾ ਨੂੰ ਤੁਸੀਂ ਲਿਖਿਆ ਗੀਤ ਦੇ ਵਿੱਚ।
ਆਹੋ, ਹਾਂ ਬਿਲਕੁਲ, ਹਾਂ ਉੱਦਾਂ
ਕਿਆ ਬਾਤ
ਮਾਨ ਸਾਹਿਬ, ਅੱਜ ਦੇ ਜ਼ਮਾਨੇ 'ਚ ਕਹਿ ਲਈਏ ਉਹ ਅਡਾਨੀ ਅੰਬਾਨੀ ਬਣਨ ਨੂੰ ਫਿਰਦਾ ਉਹਨਾਂ ਸਮਿਆਂ 'ਚ।
ਉਹ ਆਪਦਾ ਹਿਸਾਬ ਆ ਉਹਦਾ, ਘਰਦਿਆਂ ਨੂੰ ਪਰਜਾਈ ਰੱਖਣਾ,
ਵੀ ਅੱਜ ਮੈਨੂੰ ਅੱਜ ਉਠਾਲਦੇ, ਅੱਜ ਮੇਰਾ ਕੰਮ ਸਰ
ਉਹਨੇ ਆਪਦਾ ਕੰਮ ਕੱਢਣਾ ਹੈ।
ਜੀ ਜੀ
ਬਸ ਜੀ।
ਹੈ ਵੀ ਉਹ, ਹਾਂ, ਉਹ ਵਿਖਾ ਕੇ ਨਾ ਸਬਜ਼ ਬਾਗ।
ਜੀ, ਹਾਂ, ਮੇਰਾ ਪੁੱਤਾ ਸਰ ਜੇ। ਮਾਨ ਸਾਹਿਬ, ਭੰਵਰਾ ਸਾਹਿਬ ਤੋਂ ਤੁਸੀਂ ਜ਼ਿਕਰ ਕੀਤਾ ਔਰ ਬਹੁਤ ਸਾਰੇ ਅੱਜ ਤੱਕ ਸੰਗੀਤਕਾਰਾਂ ਨਾਲ ਕੰਮ ਕੀਤਾ ਤੁਸੀਂ।
ਜੀ ਜੀ,
ਅਹੂਜਾ ਸਾਹਿਬ ਨਾਲ ਤੁਹਾਡੀ ਬੜੀ ਮਿੱਤਰਤਾ ਰਹੀ।
ਬਹੁਤ ਬਹੁਤ
ਭੰਵਰਾ ਸਾਹਿਬ ਨਾਲ, ਅਹੂਜਾ ਸਾਹਿਬ ਨਾਲ ਜਾਂ ਹੋਰ ਕਿਸੇ ਨਾਲ ਕੋਈ ਖਾਸ ਯਾਦ ਬਹੁਤ ਹੋਣਗੀਆਂ ਵੈਸੇ ਇੰਨੇ ਲੰਮੇ ਸਫ਼ਰ 'ਚ, ਕੋਈ ਗੱਲਾਂ, ਕੋਈ ਕਦੀ ਮਹਿਫਲ ਸਜਾ ਕੇ ਬੈਠੇ ਹੋ, ਭੰਵਰਾ ਸਾਹਿਬ ਨੇ ਕੋਈ ਗੱਲ ਕੀਤੀ ਹੋਵੇ, ਉਹ ਵੀ ਸਾਡੇ ਦਰਸ਼ਕਾਂ ਨਾਲ ਸਾਂਝੀ ਕਰੋ ਜ਼ਰਾ।
ਕਿ ਹਰ ਚੀਜ਼ ਦਰਸ਼ਕਾਂ ਨਾਲ ਨਹੀਂ ਸਾਂਝੀ ਕਰਨ ਵਾਲੀ।
ਨਹੀਂ,
ਕੁਛ ਪਰਸਨਲ ਵੀ।
ਕੋਈ ਜੱਜਦੀ ਚਾਹੀਦੀ ਕੋਈ।
ਸਾਡੀ ਉਮਰ ਪਤਾ ਕੀ ਹੈ ਨਾ, ਮੈਂ ਕਿਹਾ ਸਾਡੇ ਵੱਡੇ ਭਰਾਵਾਂ ਨੂੰ ਮੇਰੇ ਭਰਾ,
ਜੀ। ਜੀ।
ਜੀ ਜੀ
ਪਰ ਮੈਂ ਤਾਂ ਬਰੀਕ ਸੀ ਉਹ।
ਅੱਛਾ ਜੀ।
ਬੰਦੇ ਨੂੰ ਮਿਊਜ਼ਿਕ ਦਾ
ਜੀ ਜੀ ਜੀ।
ਜੀ।
ਔਰ ਅਲਫਾਜ਼ੀ ਦਾ, ਗਾਣੇ ਦੀ ਦਾ
ਜੀ।
ਵਾਹ।
ਬੜੀ ਸਮਝ ਸੀ।
ਵਾਹ, ਇਹ ਮਹਾਨ ਸੀ।
ਇਹੋ ਚਰਨਜੀਤ ਤਾਂ ਛੋਟਾ ਮੈਥੋਂ,
ਜੀ।
ਜੀ
ਚਰਨਜੀਤ ਨੇ ਤਾਂ ਬੱਲੇ ਬੱਲੇ ਕਰਾ ਛੱਡੀ ਹੈ
ਕੋਈ ਸ਼ੱਕ ਨਹੀਂ। ਜੀ ਜੀ ਜੀ।
ਜੀ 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 ਜੀ।
ਤੇ ਜੋ ਮਿਊਜ਼ਿਕ ਦੇ ਵਿੱਚ ਉਹਨੇ ਰੰਗ ਲਿਆਂਦਾ ਨਾ, ਬਹੁਤ ਹੀ।
ਇੱਕ ਤੁਸੀਂ ਪ੍ਰੋਗਰਾਮ ਦੂਰਦਰਸ਼ਨ ਦਾ ਕੀਤਾ ਨਖਰਾ 96, ਉਹਦੇ ਜਿਹੜੇ ਗੀਤ ਸੀ ਉਹ।
ਹਾਂ ਹਾਂ, ਉਹ ਵੀ ਮੈਂ ਬਣਾਏ। ਉਹ ਹੀ ਅੱਛਾ, ਉਹ ਹਰਜੀਤ ਸੀ ਨਾ।
ਹਾਂਜੀ।
ਹਾਂ, ਹਰਜੀਤ ਆਇਆ ਫਿਰ ਬੜਾ ਟੀ ਔਰ ਰੌਣਕ ਮੇਲਾ ਹੀ ਮੈਂ ਚਾਲੂ ਕਰਾਇਆ ਸੀ।
ਮਿੱਤਰਾਂ ਨੂੰ।
ਵਾਹ।
ਹਾਂਜੀ।
ਰੌਣਕ ਮੇਲਾ ਜਿਹੜਾ ਨਾਂ ਉਹਦਾ ਮੈਂ ਹੀ ਰੱਖਿਆ ਸੀ।
ਜੀ ਜੀ ਜੀ।
ਫਿਰ ਇੱਕ ਸੀ ਨਖਰਾ, ਉਹ ਵੀ ਮੈਂ ਰੱਖਿਆ ਸੀ।
ਹਾਂਜੀ। ਨਖਰਾ 96 ਜਦੋਂ ਤੁਸੀਂ ਕੀਤਾ, ਮਿੱਤਰਾਂ ਨੂੰ ਮਾਰ ਗਿਆ, ਲੌਂਗ ਪਾ ਕੇ ਬਾਹਰ ਨਿਕਲੀ ਮੈਂ ਮਰ ਗਈ ਲੋਕੋ ਆਉਂਦਾ ਲਲਕਾਰੇ, ਆ ਸੋਹਣੀਏ ਸਾਨੂੰ ਤੇਰੀਆਂ ਉਡੀਕਾਂ, ਉਹ ਸਾਰੇ।
ਅਬਾ ਸ਼ਾਹ, ਹਾਂ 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 ਹਾਂ, ਮੈਂ ਦੋ ਤਿੰਨ ਪ੍ਰੋਗਰਾਮ ਬਣਾਏ ਉਹਨਾਂ ਦੇ ਟੀਵੀ ਵਾਲਿਆਂ ਦੇ, ਉਦੋਂ ਨਵੇਂ ਸਾਲ ਦਾ ਚੱਲਦਾ ਹੁੰਦਾ ਸੀਗਾ,
ਹਾਂਜੀ। ਟੀਵੀ ਵਾਲਿਆਂ ਦੇ। ਜੀ ਜੀ ਜੀ।
ਜੀ ਜੀ।
ਉਹਦਾ ਫਿਰ ਕੋਈ ਨਾ ਕੋਈ ਨਾਂ ਰੱਖ ਦਿੰਦੇ ਸੀਗੇ।